ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਦੇਵ ਕਮਲ ਤੇ ਮੇਰੇ ਨਾਲ ਫੇਰ ਨੇ ਪੰਕਜ ਸਰਦਾਨਾ ਜੀ। ਸਰਦਾਨਾ ਸਾਹਿਬ, ਕਿਵੇਂ ਹੋ?
ਨਮਸਕਾਰ ਜੀ, ਨਮਸਕਾਰ ਨਮਸਕਾਰ, ਹੋਰ ਠੀਕ ਹੋ ਜੀ?
ਠੀਕ ਹੈ ਜੀ। ਅੱਜ ਆਪਾਂ ਫਿਰ ਗੱਲ ਕਰਦੇ ਕਿ ਇਹੋ ਜਿਹੇ ਭਖਦੇ ਮੁੱਦੇ ਤੇ, ਹਨਾ, ਜਿਹੜੇ ਭਖਦੇ ਹੈਗੇ ਨੇ ਲੇਕਿਨ ਲੋਕਾਂ ਦੇ ਅੰਦਰ ਅੰਦਰ ਭਖਦੇ ਨੇ, ਬਾਹਰ ਨਹੀਂ ਆਉਂਦੇ ਹੈਗੇ, ਸਾਹਮਣੇ ਨਹੀਂ ਆਉਂਦੇ।
ਲੋਕ ਸਾਹਮਣੇ ਨਹੀਂ ਆਉਂਦੇ, ਬੋਲਦੇ ਨਹੀਂ, ਡਰਦੇ ਨੇ, ਪਤਾ ਨਹੀਂ ਸਾਡੇ ਨਾਲ ਕੀ ਬਣੇਗਾ।
ਤੇ ਆਪਾਂ ਉਸ ਵਿਸ਼ੇ ਤੇ ਖੁੱਲ੍ਹ ਕੇ ਗੱਲ ਕਰਾਂਗੇ ਅੱਜ। ਉਹ ਗੱਲ ਹੈਗੀ ਜੀ ਸਾਡੇ ਸਮਾਰਟ ਮੀਟਰਾਂ ਤੇ। ਸਮਾਰਟ ਮੀਟਰਾਂ ਨੂੰ ਰੋਕਣ ਵਾਸਤੇ ਹਾਲਾਂਕਿ ਬਹੁਤ ਪੱਬੋ ਭਾਰ ਵੀ ਹੋਏ ਨੇ ਕਿ ਇਹ ਨਹੀਂ ਲੱਗਣੇ ਚਾਹੀਦੇ, ਵਿਰੋਧ ਵੀ ਹੋਇਆ।
ਬੜਾ ਪਿੰਡਾਂ ਦੇ ਵਿੱਚ ਰੌਲਾ ਪਿਆ ਸੀ ਵੀ, ਵਿਰੋਧ ਪਿਆ ਸੀ ਵੀ ਸਮਾਰਟ ਮੀਟਰ ਨਾਲ।
ਇਹ ਸਮਾਰਟ ਮੀਟਰਾਂ ਦਾ ਘਪਲਾ ਕੀ ਹੈ ਜੀ? ਦੇਖੋ, ਘਪਲਾ ਤਾਂ ਇਹ ਜਿਹੜੇ ਐਕਸਪਰਟ ਨੇ ਉਹ ਦੱਸਣਗੇ, ਲੇਕਿਨ ਜੋ ਸਾਡੇ ਆਪਣੇ ਨਾਲ ਬੀਤੀ ਉਸੇ ਆਧਾਰ ਤੇ ਤੁਹਾਡੇ ਨਾਲ ਗੱਲਾਂ ਕਰਾਂਗੇ। ਸਮਾਰਟ ਮੀਟਰ ਦੇਖੋ, ਇੱਕ ਮੈਂ ਵੀ ਲਵਾਇਆ, ਦੋ ਲਗਵਾਏ ਨੇ, ਹੁਣੇ ਹੁਣੇ ਲਗਵਾਏ ਨੇ, ਤੁਸੀਂ ਵੀ ਲਗਵਾਏ ਹਨਾ।
ਹਾਂ, ਮੈਂ ਵੀ ਲਗਾਇਆ, ਮੈਂ ਆਪਣੇ ਫਾਰਮ ਤੇ 2 ਮੀਟਰ ਲਵਾਏ ਨੇ ਅੱਜ ਤੋਂ ਤਕਰੀਬਨ 1.5 ਸਾਲ ਹੋ ਗਏ ਜੀ, 1.5 ਸਾਲ ਹੋ ਗਿਆ ਮੈਂ ਲਗਵਾਇਆ ਔਰ ਆਪਣੇ ਨਾਲ ਹੀ ਹੋ ਗਿਆ, ਫਿਰ ਆਪਾਂ ਕੀ ਕਰਾਂਗੇ।
ਹਾਂ, ਪਹਿਲਾਂ ਲੋਕਾਂ ਦਾ ਮੈਂ ਸੁਣਦਾ ਸੀ ਕਿ ਘਪਲੇਬਾਜ਼ੀ ਹੋ ਸਕਦੀ ਹੈ, ਪਰ ਉਹ ਘਪਲੇਬਾਜ਼ੀ ਕਿਵੇਂ ਹੋ ਸਕਦੀ, ਮੈਂ ਸੋਚਦੇ ਨਹੀਂ ਯਾਰ ਇਹ ਤਾਂ ਲੋਕ ਐਵੇਂ ਕਰ ਰਹੇ ਨੇ।
ਹਾਂ,
ਪਰ ਹੁਣ ਬੀਤੀ ਹੈ ਜੋ ਸੱਚਾਈ ਦੱਸ ਰਹੇ ਦੋਸਤੋ ਤੁਹਾਨੂੰ। ਅਸਲ 'ਚ ਸਮਾਰਟ ਮੀਟਰਾਂ ਦੀ ਸੱਚਾਈ ਕੀ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਅਸੀਂ ਸਿਰਫ ਸ਼ੱਕ ਦੇ ਆਧਾਰ ਤੇ ਗੱਲ ਕਰ ਰਹੇ ਹਾਂ, ਜਾਂਚ ਦਾ ਵਿਸ਼ਾ ਹੈ। ਅਗਰ ਪ੍ਰੋਪਰਲੀ ਇਸ ਗੱਲ ਦੀ ਜਾਂਚ ਹੋਵੇ ਤਾਂ ਪਤਾ ਲੱਗ ਸਕਦਾ ਹੈ। ਦੇਖੋ, ਸਮਾਰਟ ਮੀਟਰਾਂ ਦਾ ਕੀ ਹੈ ਇਹ, ਹੁਣ ਪਹਿਲੀ ਗੱਲ ਤਾਂ ਮਹੀਨੇ ਦਾ ਬਿੱਲ ਦੇਣ ਲੱਗੇ, ਪੇਪਰਲੈਸ ਬਿੱਲ ਦੇਣ ਲੱਗੇ, ਠੀਕ ਹੈ ਨਾ।
ਬਿੱਲ ਦਾ ਬਿੱਲ ਦੇਣ ਲੱਗੇ, ਹਾਂ ਪੇਪਰਲੈਸ ਆਉਂਦਾ, ਮੈਸੇਜ ਆਉਂਦਾ।
ਕੋਈ ਗੱਲ ਨਹੀਂ, ਪੇਪਰਲੈਸ ਬਿੱਲ ਹੋਣੇ ਚਾਹੀਦੇ ਨੇ, ਕੋਈ ਗੱਲ ਨਹੀਂ, ਅੱਜ ਕੱਲ੍ਹ ਸਮਾਰਟ ਯੁੱਗ ਹੋਣੇ।
ਹਾਂ,
ਹੁੰਦਾ ਕੀ ਹੈ, ਇੱਕ ਮਹੀਨਾ ਪੂਰਾ ਹੁੰਦਾ ਤੇ ਇੱਕ ਤਰੀਕ ਤੋਂ ਲੈ ਕੇ ਕੁਝ ਦਿਨਾਂ ਦੇ ਵਿੱਚ ਤੁਹਾਡਾ ਬਿੱਲ ਜਨਰੇਟ ਹੋ ਕੇ ਤੁਹਾਨੂੰ ਮੈਸੇਜ ਆ ਜਾਂਦਾ।
3 ਤਰੀਕ ਤੋਂ ਬਾਅਦ ਤਕਰੀਬਨ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਨੇ।
ਜੇ ਤੁਹਾਡੇ ਕੋਲ ਮੈਸੇਜ ਨਹੀਂ ਆਇਆ, ਤੁਹਾਡੇ ਧਿਆਨ 'ਚ ਵੀ ਨਹੀਂ ਰਿਹਾ, ਤਾਂ ਅਗਲੇ ਬਿੱਲ ਦੇ ਵਿੱਚ ਤੁਹਾਡਾ ਫਾਈਨ ਦੇ ਨਾਲ ਬਿੱਲ ਬਣ ਜਾਣਾ, ਜੁਰਮਾਨਾ ਲੱਗ ਜਾਣਾ, ਨਾਲੇ ਤੁਹਾਡਾ ਬਿੱਲ ਬਣ ਜਾਣਾ।
ਧਿਆਨ 'ਚ ਨਹੀਂ ਰਹਿੰਦਾ, ਦਿਮਾਗ 'ਚ ਰਹਿੰਦਾ ਨਹੀਂ, ਅੱਜ ਕੱਲ੍ਹ ਕਿਹਦੇ ਰਹਿੰਦਾ ਇਸ ਤਰ੍ਹਾਂ। ਹਾਂ ਬਿਲਕੁਲ ਬਿਲਕੁਲ।
ਪਹਿਲਾਂ ਤਾਂ ਇਹ ਹੁੰਦਾ ਸੀਗਾ ਤੁਹਾਨੂੰ ਤੁਹਾਡਾ ਬਿੱਲ ਦੀ ਉਹ ਅਵਧੀ ਘਟਾਤੀ ਉਹਨਾਂ ਨੇ।
ਮੈਂ ਤੁਹਾਨੂੰ ਹੁਣ ਮਹੀਨੇ ਦਾ ਦੇਣ ਲੱਗ ਗਏ ਜੀ, ਠੀਕ ਹੈ ਨਾ।
ਪਹਿਲਾਂ ਲੋਕਾਂ ਨੂੰ 2 ਮਹੀਨੇ ਬਾਅਦ ਬਿੱਲ ਆਉਂਦਾ ਸੀਗਾ, ਹੁਣ 1 ਮਹੀਨੇ ਬਾਅਦ ਆਉਣ ਲੱਗ ਗਿਆ, ਠੀਕ ਹੈ ਨਾ। ਫਿਰ 1 ਮਹੀਨੇ ਬਾਅਦ ਹੀ ਤੁਹਾਡਾ ਉਹਦੇ 'ਚ ਫਾਈਨ ਲੱਗ ਜਾਣਾ।
ਉਹ ਤੁਸੀਂ ਹੋਰ ਦੇਖੋ ਕਮਲ ਜੀ, ਇਹ ਮੀਟਰ ਜਿੱਥੇ ਤੱਕ ਮੈਨੂੰ ਸ਼ੱਕ ਹੈ ਕਿ ਤੇਜ਼ ਵੀ ਚੱਲਦੇ ਨੇ ਥੋੜ੍ਹਾ ਜਿਹਾ, ਕਿਉਂਕਿ 300 ਯੂਨਿਟ ਮਾਫ ਹੈ, ਪਰ ਇਹ ਤੇਜ਼ ਬਹੁਤ ਚੱਲਦੇ ਨੇ।
ਪਹਿਲਾਂ ਤਾਂ ਇਹ ਹੋ ਗਿਆ। ਹਾਂ, ਤੇਜ਼ ਚੱਲਣ ਦੀ ਗੱਲ ਸੁਣ ਲਓ ਜੀ। ਪਹਿਲੀ ਗੱਲ ਤਾਂ ਇਹ ਕਿ ਇਹ ਸਮਾਰਟ ਮੀਟਰ ਆਪਾਂ ਤਾਂ ਇਹ ਸੋਚਦੇ ਸੀਗੇ ਵੀ ਆਪਾਂ ਜਦੋਂ ਹੁਣ 300 ਯੂਨਿਟ ਮਾਫ ਹੈ, ਆਪਾਂ ਚੈੱਕ ਕਰ ਲਿਆ ਕਰਾਂਗੇ ਵੀ ਅੱਜ ਆਪਣੇ ਕਿੰਨੀਆਂ ਮੱਚੀਆਂ ਨੇ, ਆਪਾਂ ਉਨੀਆਂ ਘਟਾ ਦਾਂਗੇ, ਆਪਾਂ 300 ਤੋਂ ਵੱਧ ਨਹੀਂ ਮਚਾਵਾਂਗੇ, ਬਿੱਲ ਨਹੀਂ ਆਉਣ ਦਿਆਂਗੇ।
ਹਾਂ, ਚੈੱਕ ਕਰ ਲਿਆ ਕਰਾਂਗੇ। ਹਾਂ,
ਲੇਕਿਨ ਅਸਲ 'ਚ ਇਹ ਸੱਚਾਈ ਨਹੀਂ ਹੈਗੀ ਜੀ। ਜੋ ਤੁਸੀਂ ਇਹ ਤੇ ਰੀਡਿੰਗ ਦੇਖਦੇ ਹੋ, ਤੁਹਾਡਾ ਬਿੱਲ ਓਨਾ ਬਣਨਾ, ਉਸ ਤੋਂ ਵੱਧ ਕੇ ਬਣ ਕੇ ਆਊਗਾ। ਮੇਰੇ ਨਾਲ ਲਗਾਤਾਰ ਕਈ ਮਹੀਨੇ ਹੋਇਆ, ਮੈਨੂੰ ਇਹ ਸੀ ਸ਼ਾਇਦ ਮੇਰੀ ਕੋਈ ਰੀਡਿੰਗ ਦੇ ਵਿੱਚ ਮੈਨੂੰ ਦੇਖਣ 'ਚ ਫਰਕ ਹੈ।
ਮੈਂ ਤੁਹਾਨੂੰ ਹਾਂ ਨਹੀਂ ਨਹੀਂ,
ਮੈਂ ਇਹਨਾਂ ਦੇ ਐਕਸਪਰਟ ਤੋਂ ਪੁੱਛਿਆ, ਕਹਿੰਦੇ ਹਾਂ ਜੀ ਆਹ ਰੀਡਿੰਗ ਏਦਾਂ ਹੀ ਦੇਖੀ ਜਾਂਦੀ ਹੈ।
ਤੁਹਾਨੂੰ ਮੈਂ ਆਪਣੀ ਗੱਲ ਸੁਣਾਉਣਾ।
ਤੁਸੀਂ ਜਦੋਂ ਇਹਨਾਂ ਦੀ ਸੈਟਿੰਗ ਦੇ ਵਿੱਚ ਕੱਢ ਕੇ ਦੇਖਦੇ ਹੋ ਕਿ ਅਗਰ ਤੁਸੀਂ ਦੇਖ ਲਿਆ ਵੀ ਤੁਹਾਡੇ 28 ਦਿਨਾਂ ਦੇ ਵਿੱਚ ਤੁਹਾਡੇ ਯੂਨਿਟ ਮੱਚੇ ਨੇ 250, ਆਪਾਂ ਸੋਚਿਆ ਚਲੋ ਨਿਸ਼ਚਿਤ ਹੋ ਜੀ ਆਪਣੇ 2 ਦਿਨ ਬਾਕੀ ਨੇ, ਆਪਾਂ ਜੇ ਆਪਾਂ 10 ਵੀਹ ਮਿੰਟਾਂ ਹੁਣ ਬਚਾ ਬਿੱਲ ਨਹੀਂ ਆਉਣਗਾ।
ਹਾਂ, ਮੈਂ ਤੁਹਾਨੂੰ
ਲੇਕਿਨ ਜਨਾਬ ਹੁੰਦਾ ਕੀ ਹੈ, 250 ਯੂਨਿਟਾਂ ਤੁਸੀਂ ਮਚਾਈਆਂ ਨੇ, ਤੁਸੀਂ ਜਦੋਂ 1 ਤਰੀਕ ਤੋਂ ਬਾਅਦ ਦੇਖਦੇ ਹੋ ਤਾਂ ਤੁਹਾਡਾ ਬਿੱਲ 300 ਪਲੱਸ ਯੂਨਿਟਾਂ ਦਾ ਆਇਆ ਪਿਆ।
ਕਰਾਉਂਦਾ, ਮੈਂ ਤੁਹਾਨੂੰ ਆਪਦੀ ਸੁਣਾਉਣਾ।
ਹੁਣ ਤੁਸੀਂ ਆਨਲਾਈਨ ਸ਼ੋਅ ਕਰ ਰਹੀ ਹੈ ਤੁਹਾਡੀਆਂ 250 ਯੂਨਿਟਾਂ ਤੇ ਤੁਹਾਨੂੰ ਬਿੱਲ ਆ ਰਿਹਾ 300 ਯੂਨਿਟਾਂ ਤੋਂ ਉੱਪਰ। ਔਰ ਇਹੀ ਬਿੱਲ ਕਮਰਸ਼ੀਅਲ ਦੇ ਵਿੱਚ ਵੀ ਹੈ। ਹੁਣ ਕਮਰਸ਼ੀਅਲ 'ਚ ਕੀ ਹੋਇਆ ਪੰਕਜ ਜੀ, ਮੇਰੇ ਨਾਲ ਕੀ ਹੋਇਆ, ਲਗਾਤਾਰ ਜਦੋਂ ਕਈ ਮਹੀਨੇ ਮੇਰਾ ਮੈਸੇਜ ਮੇਰੇ ਕੋਲ ਆਇਆ ਨਹੀਂ ਹੈਗਾ, ਤਾਂ ਬਿੱਲ ਨਹੀਂ ਆਇਆ, ਤੇ ਮੈਂ ਬਾਈ ਚਾਂਸ ਖੁਦ ਹੀ ਚੈੱਕ ਕਰ ਲਿਆ। ਚੈੱਕ ਕੀਤਾ ਤਾਂ ਉਹ ਕਈ ਮਹੀਨਿਆਂ ਦਾ ਬਿੱਲ ਜਿਹੜਾ ਮੇਰਾ ਉਹ 50,000 ਤੋਂ ਉੱਪਰ ਦਿਖਾ ਰਿਹਾ ਸੀਗਾ। ਮੈਂ ਕਿਹਾ ਯਾਰ, 50,000 ਤੋਂ ਉੱਪਰ ਬਿੱਲ ਮੇਰੇ ਆਇਆ। ਫਿਰ ਮੈਂ ਜਦੋਂ ਮਹਿਕਮੇ ਤੱਕ ਪਹੁੰਚ ਕੀਤੀ ਤਾਂ ਮਹਿਕਮੇ ਵਾਲੇ ਨੇ ਚਲੋ ਮੇਰਾ ਮੀਟਰ ਨੰਬਰ ਲੈ ਕੇ ਉਹਨਾਂ ਨੇ ਬਿੱਲ ਜਨਰੇਟ ਕਰਾਤਾ, ਉਹਨਾਂ ਨੇ ਉਸ ਨੂੰ ਘਟਾ ਕੇ 41,000 ਦਾ ਬਣਾ ਦਿੱਤਾ।
41,000।
ਹੁਣ ਤੁਹਾਡਾ ਸਮਾਰਟ ਮੀਟਰ ਬਿੱਲ ਬਣਾ ਰਿਹਾ ਜੀ 51,000 ਰੁਪਏ ਦਾ, 50-51,000 ਦਾ ਬਿੱਲ ਮੇਰਾ ਬਣਦਾ ਸੀਗਾ। ਤੇ ਤੁਸੀਂ ਜਦੋਂ ਉਹਨੂੰ ਚੈੱਕ ਕੀਤਾ, ਯਾਨੀ ਕਿ ਇਹਦਾ ਮਤਲਬ ਸਮਾਰਟ ਮੀਟਰ ਗਲਤ ਹੈ, ਸਮਾਰਟ ਮੀਟਰ ਤਾਂ ਸਹੀ ਨਹੀਂ ਹੈਗਾ, ਹੈ ਨਾ? ਸਮਾਰਟ ਮੀਟਰ ਦੀ ਰੀਡਿੰਗ ਗਲਤ ਹੈ, ਫਿਰ ਸਮਾਰਟ ਮੀਟਰ ਕਾਹਦਾ ਹੋਇਆ ਉਹ? ਤੁਸੀਂ ਬਿੱਲ ਉਹਦਾ ਘਟਾ ਕੇ, ਅੱਛਾ, ਸਾਨੂੰ ਹਾਲੇ ਵੀ ਸ਼ੱਕ ਹੈ ਕਿ ਉਹਦਾ ਬਿੱਲ 41,000 ਵੀ ਨਹੀਂ ਬਣਦਾ ਹੈਗਾ। ਹੁਣ ਦੱਸੋ ਅਸੀਂ ਇਨਕੁਆਇਰੀ ਕਿੱਥੇ ਕਰੀਏ? ਅਸੀਂ ਕਿੱਥੋਂ ਇਹ ਜਾਣੀਏ ਕਿ ਸਾਡਾ ਅਸਲ 'ਚ ਬਿੱਲ ਕਿੰਨਾ ਬਣਿਆ, ਸਾਡੀ ਅਸਲ 'ਚ ਖਪਤ ਕਿੰਨੀ ਹੈ? ਤੁਹਾਡਾ ਸਮਾਰਟ ਮੀਟਰ ਕੁਝ ਦੱਸ ਰਿਹਾ ਹੈ ਤੇ ਤੁਸੀਂ ਕੁਝ ਦੱਸ ਰਹੇ ਹੋ। ਅਸੀਂ ਕਿਸ ਤੇ ਯਕੀਨ, ਟਰਸਟ ਕਿਸ ਤੇ ਕਰੀਏ?
ਮੈਂ ਤੁਹਾਨੂੰ ਕਮਲ ਜੀ, ਇਕੱਲਾ ਆਪਣੇ ਨਾਲ ਨਹੀਂ ਹੋ ਰਿਹਾ ਇਹ। ਜਿਸ ਤਰ੍ਹਾਂ ਹੁਣ ਸ਼ਹਿਰਾਂ ਦੇ ਵਿੱਚ ਵੀ ਮੀਟਰ ਚੇਂਜ ਕੀਤੇ ਜਾ ਰਹੇ ਆ, ਇਹ ਇਕੱਲੇ ਆਪਣੇ ਨਹੀਂ, ਬਹੁਤ ਪਬਲਿਕ ਨਾਲ ਹੋ ਚੁੱਕਿਆ, ਲੇਕਿਨ ਕੋਈ ਬੋਲਦਾ, ਕੋਈ ਨਹੀਂ ਬੋਲਦਾ, ਕਿਉਂਕਿ ਜਿਹੜੇ ਨਵੇਂ ਮੀਟਰ ਹੁਣ ਲਗਾਏ ਜਾ ਰਹੇ ਨੇ, ਇਹਦਾ ਕੀ ਹੈ ਕਿ ਜੋ ਨੰਬਰ ਅਪਡੇਟ ਕੀਤਾ ਜਾਂਦਾ ਹੈ, ਉਹਨਾਂ ਕੀ ਕਈ ਵਾਰੀ ਆਪਣੇ ਕੋਲ ਮੈਸੇਜ ਆਉਂਦਾ ਹੈ, ਕਈ ਵਾਰੀ ਨਹੀਂ ਆਉਂਦਾ। ਠੀਕ ਹੈ ਨਾ ਜੀ? ਹੁਣ ਘਰਾਂ ਵਿੱਚ ਬਜ਼ੁਰਗ ਨੇ, ਦੋ ਮੀਆਂ ਬੀਬੀ ਬਜ਼ੁਰਗ ਬੈਠੇ ਨੇ, ਉਹਨਾਂ ਨੂੰ ਕੋਈ ਮੈਸੇਜ, ਮੀਟਰ ਲੱਗ ਗਿਆ, ਉਹਨਾਂ ਨੂੰ ਕੋਈ ਮੈਸੇਜ ਨਹੀਂ ਆ ਰਿਹਾ। ਉਹਨਾਂ ਨੂੰ ਮੈਸੇਜ ਆ ਵੀ ਰਿਹਾ, ਉਹਨਾਂ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ, ਅਨਪੜ੍ਹ ਨੇ।
ਅਨਪੜ੍ਹ ਵੀ ਨਹੀਂ, ਚਲੋ ਕੋਈ ਵਾਰ ਨਹੀਂ ਗੌਰ ਕਰਦੇ ਮੈਸੇਜ।
ਬਿਲਕੁਲ, ਬਜ਼ੁਰਗ ਨੇ, ਉਹ ਇਹਨਾਂ ਚੀਜ਼ਾਂ ਤੇ ਨਹੀਂ ਗੌਰ ਕਰਦੇ ਚਾਹੇ।
ਨਹੀਂ ਪਤਾ ਨਵੀਂ, ਚਲੋ ਆਪਾਂ ਅੱਜ ਕੱਲ ਦੇ ਬੱਚਿਆਂ ਦਾ ਕਹਿੰਦਾ ਅਗਲਾ ਦੇਖ ਲਏਗਾ, ਲੇਕਿਨ ਪੁਰਾਣਿਆਂ ਨੂੰ, ਮੈਂ ਤੁਹਾਨੂੰ ਆਪਦੀ ਹੱਡ ਬੀਤੀ ਸੁਣਾਉਣਾ। ਅੱਜ ਤੋਂ ਮੈਂ 1.5 ਸਾਲ ਪਹਿਲਾਂ ਮੈਂ ਆਪਣੇ ਪਿੰਡ ਜੋ ਫਾਰਮ ਬਣਾਇਆ ਸੀ, ਉੱਥੇ 2 ਮੀਟਰ ਲਗਵਾਏ, ਇੱਕ 3 ਫੇਸ ਤੇ ਇੱਕ ਆਪਣਾ ਘਰੇ ਜੋ ਸਿੰਗਲ ਫੇਸ ਦਾ ਲੱਗਦਾ ਜੀ। ਕੀ ਹੋਇਆ ਕਿ ਮੇਰੇ ਕੋਲ ਦੋਨਾਂ ਦੇ ਉੱਤੇ ਮੇਰਾ ਨੰਬਰ ਜਿਹੜਾ ਸੀਗਾ, ਮੇਰਾ ਨੰਬਰ ਸੀ ਮੇਨ ਉਹੀ ਚੱਲਦਾ ਸੀ, ਮੈਂ ਦੋਨਾਂ ਦਾ ਨੰਬਰ ਦਿੱਤਾ ਹੋਇਆ। ਮੈਨੂੰ ਬਿੱਲ ਆਉਣ ਲੱਗ ਗਿਆ ਜੀ, ਮੈਸੇਜ ਆਉਣ ਲੱਗ ਗਿਆ 1 ਮੀਟਰ ਦਾ। ਮੈਂ ਵੀ ਇੰਨਾ ਗੌਰ ਨਹੀਂ ਕੀਤੀ, ਮੈਨੂੰ ਐ ਹੋ ਗਿਆ ਜੀ ਕਿਉਂਕਿ 300 ਯੂਨਿਟ ਮਾਫ ਹੈ ਜੀ, ਵੀ ਘਰ ਦਾ ਬਿਜਲੀ ਇੰਨੀ ਨਹੀਂ ਮੱਚਦੀ, ਤਾਂ ਮੇਰਾ ਜੋ ਹੈਗਾ ਵੀ 3 ਫੇਸ ਦਾ ਬਿੱਲ ਆ ਰਿਹਾ ਹੋਏਗਾ, ਉਹਦਾ ਮੈਸੇਜ, ਮੈਂ ਜੀ ਬਿੱਲ ਉਹ ਭਰਦਾ ਰਿਹਾ। ਮੈਨੂੰ 6 ਮਹੀਨਿਆਂ ਬਾਅਦ ਇੱਕ ਦਾ ਮੈਸੇਜ ਆਇਆ ਜੀ 46,000 ਰੁਪਏ ਦਾ। ਤਾਂ ਮੈਂ ਬੜਾ ਇੱਕ, ਮੈਂ ਕਿਹਾ 46,000, ਮੈਂ ਤਾਂ ਬਿੱਲ ਭਰ ਰਿਹਾ, ਮੈਂ ਭਰ ਰਿਹਾ, ਮੈਂ 46,000। ਮੈਂ ਗਿਆ ਦਫ਼ਤਰ, ਮੈਨੂੰ ਉਹ ਕਹਿੰਦੇ ਜੀ ਤੁਹਾਡਾ ਜੋ ਫਾਰਮ ਤੇ ਵੀ ਮੀਟਰ ਲੱਗਿਆ ਹੋਇਆ 3 ਫੇਸ ਦਾ, ਇਹ ਉਸ ਦਾ ਬਿੱਲ ਹੈ ਜੀ। ਮੈਂ ਕਿਹਾ ਜੀ ਫਿਰ ਜਿਹੜਾ ਮੇਰਾ ਦੂਜਾ ਦੂਸਰਾ ਕੋਲ ਉੱਥੇ ਤਾਂ ਮੇਰੀ ਬਿਜਲੀ ਨਹੀਂ ਮੱਚਦੀ ਇੰਨੀ, ਤੁਹਾਡਾ ਮੈਂ ਜ਼ਿਆਦਾ ਦਿਮਾਗ ਨਹੀਂ ਖਾਂਦਾ ਜੀ, ਜ਼ਿਆਦਾ ਇਸ ਤੋਂ ਦੂਰ ਨਹੀਂ, ਵੀ ਮੈਨੂੰ 46,000 ਰੁਪਇਆ ਭਰਨਾ ਪਿਆ ਜੀ। ਮੈਨੂੰ ਕੋਈ ਗੱਲ ਜੋ ਸਾਡੇ ਵਰਗਿਆਂ ਨਾਲ ਹੀ ਹੋ ਰਿਹਾ, ਤਾਂ ਪਬਲਿਕ ਨਾਲ ਕੀ ਹੋ ਰਿਹਾ ਹੋਵੇਗਾ?
ਬਿਲਕੁਲ ਜੀ, ਅਸੀਂ ਹੈਗੇ ਤਾਂ ਆਮ ਪਬਲਿਕ ਚ ਹੀ ਹਾਂ, ਯਾਨੀ ਕਿ ਅਸੀਂ ਇਹ ਵੀ ਆਵਾਜ਼ ਉਠਾ ਰਹੇ ਹਾਂ।
ਆਵਾਜ਼ ਉਠਾ ਰਿਹਾ ਜਦੋਂ ਵੀ।
ਪਰ ਦੇਖੋ ਜੀ, ਆਵਾਜ਼ ਸਾਨੂੰ ਸਾਰਿਆਂ ਨੂੰ ਉਠਾਉਣੀ ਚਾਹੀਦੀ ਹੈ ਅਗਰ ਗਲਤ ਹੋ ਰਿਹਾ ਕੁਝ। ਦੇਖੋ, ਸਾਨੂੰ ਨਹੀਂ ਪਤਾ ਕਿ ਸਰਕਾਰ ਘਪਲੇ ਕਰ ਰਹੀ ਹੈ ਜਾਂ ਸੰਬੰਧਿਤ ਮਹਿਕਮੇ ਦੇ ਜਿਹੜੇ ਕੰਪਨੀਆਂ ਦੇ ਰਾਹੀਂ ਇਹ ਗੱਲਾਂ ਕੀਤੀਆਂ, ਉਹਦੇ ਵਿੱਚ ਕੋਈ ਕਿਤੇ ਖਾਮੀ ਹੈ, ਲੇਕਿਨ ਕਿਤੇ ਨਾ ਕਿਤੇ ਕੰਜ਼ਿਊਮਰ ਨੂੰ ਇਹ ਚੂਨਾ ਲੱਗ ਰਿਹਾ ਹੈ।
ਲੱਗ ਰਿਹਾ ਹੈ।
ਲੱਗ ਰਿਹਾ ਹੈ। ਜੋ ਬਿੱਲ ਸਾਡਾ ਪਹਿਲਾਂ ਆਉਂਦਾ ਸੀਗਾ ਸਮਾਰਟ ਮੀਟਰ ਤੋਂ ਪਹਿਲਾਂ, ਉਹ ਹੁਣ ਕਿਤੇ ਜ਼ਿਆਦਾ ਹੈ।
ਕਿਤੇ ਜ਼ਿਆਦਾ ਕਿਉਂ ਹੈ? ਇਹ ਸਮਾਰਟ ਮੀਟਰ ਨਾਲ ਕੋਈ ਇਹ ਤਾਂ ਨਹੀਂ ਵੀ ਘਟਣਾ ਚਾਹੀਦਾ ਸੀ। ਚਲੋ ਘਟਣਾ ਤਾਂ ਨਹੀਂ ਚਾਹੀਦਾ ਸੀ, ਘੱਟੋ ਘੱਟ ਆਪਾਂ ਸਮਾਰਟ ਮੀਟਰ ਇਹ ਸਮਝਦੇ ਸੀ ਕਿ ਆਪਾਂ ਇਸ ਨੂੰ ਮੇਨਟੇਨ ਕਰ ਲਾਂਗੇ, ਅਸੀਂ ਦੇਖ ਲਾਂਗੇ ਸਾਡੀ ਖਪਤ ਕਿੰਨੀ ਹੈ। ਜੋ ਤੁਹਾਡੀ ਖਪਤ ਦੀ ਰਿਐਲਿਟੀ ਨਹੀਂ ਤੁਹਾਨੂੰ ਦੱਸ ਰਿਹਾ ਹੈਗਾ, ਉਹ ਖਪਤ ਦੀ ਰਿਐਲਿਟੀ ਕੁਝ ਹੋਰ ਸ਼ੋਅ ਕਰ ਰਿਹਾ ਤੇ ਬਿੱਲ ਤੁਹਾਨੂੰ ਕੁਝ ਹੋਰ ਆ ਰਿਹਾ, ਤਾਂ ਸਮਾਰਟ ਮੀਟਰ ਕਾਹਦਾ ਹੋਇਆ ਉਹ?
ਤੁਸੀਂ, ਮੈਂ ਅੱਗੇ ਪਹਿਲਾਂ ਬਿੱਲ ਆ ਜਾਂਦੇ ਸੀ ਨਾ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਸੀ। ਹੁਣ ਜਦੋਂ ਬਿੱਲ ਹੀ ਨਹੀਂ ਆਉਂਦਾ ਜੀ।
ਹਾਂ, ਬਿਲਕੁਲ, ਉਹਦੇ ਵਿੱਚ ਸਿਰਫ ਉਹਦੇ ਚ ਕੁਝ ਨਹੀਂ ਤੁਹਾਡਾ, ਜਦੋਂ ਤੁਹਾਡਾ ਬਿੱਲ ਜਨਰੇਟ ਹੁੰਦਾ, ਉਹ ਚ ਕੁਝ ਨਹੀਂ ਦਿਖਾਉਂਦੇ ਉਹ, ਸਿਰਫ ਇਹ ਦੱਸਦੇ ਵੀ ਤੁਹਾਡੀ ਇੰਨੀ ਯੂਨਿਟਾਂ ਮੱਚ ਜੋ ਤੁਹਾਡਾ ਡਿਟੇਲ ਸ਼ੋਅ ਕਰਦੀਆਂ ਨੇ ਕਿ ਕਿਹੜੇ ਦਿਨ ਤੁਹਾਡੀ ਕਿੰਨੀ ਯੂਨਿਟ ਮੱਚੀ, ਉਹਨੂੰ ਟੋਟਲ ਲਾ ਕੇ ਤੁਸੀਂ ਮੈਨੂਅਲ ਵੀ ਦੇਖ ਲਓਗੇ ਤਾਂ ਵੀ ਤੁਹਾਡੇ ਬਿੱਲ ਨਾਲ ਉਹ ਮੇਲ ਨਹੀਂ ਖਾਂਦੀ ਹੈਗੀ।
ਮੈਸੇਜ ਆ ਗਿਆ ਜੀ। ਹਾਂ, ਇੰਨੇ ਦਾ
ਬਿੱਲ ਤੁਹਾਡਾ ਹੋਰ ਜਨਰੇਟ ਹੁੰਦਾ, ਉਹਦੇ 'ਚ ਜੋ ਡਿਟੇਲ ਹੋਰ ਹੁੰਦੀ ਹੈ, ਉਹ ਹੋਰ ਹੁੰਦੀ ਹੈ। ਇਹਦਾ ਮਤਲਬ ਸਮਾਰਟ ਮੀਟਰ ਸਮਾਰਟ ਨਾਮ ਤੇ ਕੋਈ ਸਮਾਰਟ ਨਹੀਂ ਹੈਗਾ। ਉਹ ਤੁਹਾਨੂੰ ਬੇਵਕੂਫ ਬਣਾ ਰਿਹਾ ਹੈ, ਜਾਂ ਤੁਹਾਨੂੰ ਮਹਿਕਮਾ ਬੇਵਕੂਫ ਬਣਾ ਰਿਹਾ ਹੈ, ਜਾਂ ਫਿਰ ਤੁਹਾਨੂੰ ਸਮਾਰਟ ਮੀਟਰ ਕੰਪਨੀ ਵਾਲਿਆਂ ਨੇ ਕੁਝ ਅਜਿਹਾ ਉਹਨੇ ਸਿਸਟਮ ਫਿੱਟ ਕਰਤਾ ਕਿ ਤੁਹਾਨੂੰ ਕੁਝ ਦਿਖਾ ਰਹੇ ਨੇ ਤੇ ਉਹ ਉਹਦੀ ਰਿਐਲਿਟੀ ਕੁਝ
ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਤੁਹਾਨੂੰ 300 ਯੂਨਿਟ ਮਾਫ ਹੈ, ਲੇਕਿਨ ਅਗਲੇ ਹੁਣ
ਉਹ 300 ਯੂਨਿਟ ਮਾਫ ਕਰਕੇ ਦੂਜੇ ਪਾਸੇ ਚੂਨਾ ਲਾਇਆ ਜਾ ਰਿਹਾ।
ਲੱਗਿਆ ਰਿਹਾ।
ਕੀ ਲੋੜ ਹੈ ਮਾਫ ਕਰਨ ਦੀ ਫਿਰ? ਫਿਰ ਤੁਸੀਂ ਡਰਾਮਾ ਕਿਉਂ ਰਚ ਰਹੇ ਹੋ ਇਸ ਚੀਜ਼ ਦਾ?
ਇਸ ਪਾਸੇ ਥੋੜਾ ਗੌਰ ਕਰਨੀ ਚਾਹੀਦੀ ਹੈ, ਸਰਕਾਰਾਂ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਦੇਖੋ ਵੀ ਹਰ ਬੰਦੇ ਨੂੰ ਨਹੀਂ ਪਤਾ ਲੱਗਦਾ, ਹਰ ਬੰਦੇ ਨੂੰ ਨਹੀਂ ਪਤਾ।
ਸਮਾਰਟ ਮੀਟਰ ਤੁਹਾਨੂੰ ਰੀਅਲੀ ਸਮਾਰਟ ਬਣਾਓ ਯਾਰ, ਪਤਾ ਲੱਗੇ ਸ਼ਾਮ ਨੂੰ ਤੁਸੀਂ ਕਿੰਨੀਆਂ ਯੂਨਿਟਾਂ ਮੱਚੀਆਂ, ਜੋ ਉਹ ਸ਼ੋਅ ਕਰਦੀਆਂ ਨੇ। ਤੁਸੀਂ ਟੋਟਲੀ ਸਾਰਾ ਤੁਸੀਂ ਪੂਰੇ ਮਹੀਨੇ ਦਾ ਰਿਕਾਰਡ ਚੈੱਕ ਕਰ ਲਓ, ਮੈਂ ਖੁਦ ਕੀਤਾ ਹੋਇਆ, ਉਹਦਾ ਰਿਜ਼ਲਟ ਹੀ ਕੁਝ ਹੋਰ ਹੈ, ਹਮੇਸ਼ਾ ਉਸ ਤੋਂ ਵੱਧ ਕੇ ਬਿੱਲ ਆਉਂਦਾ ਜੋ ਤੁਹਾਡਾ ਸਮਾਰਟ ਮੀਟਰ ਸ਼ੋਅ ਕਰਦਾ।
ਤੁਸੀਂ ਦੇਖੋ, ਪਿੰਡਾਂ ਦੇ ਵਿੱਚ ਤਾਂ ਇਸ ਚੀਜ਼ ਦਾ ਬਹੁਤ ਵਿਰੋਧ ਹੋਇਆ।
ਵਿਰੋਧ, ਚਲੋ ਉਹਨਾਂ ਦੇ ਵਿਰੋਧ ਦਾ ਕਾਰਨ ਕੁਝ ਵੀ ਹੋ ਸਕਦਾ, ਲੇਕਿਨ ਜੋ ਐਕਚੁਅਲ ਜੋ ਫੈਕਟ ਕੀ ਹੈ, ਉਹ ਹੁਣ ਪਤਾ ਲੱਗ
ਉਹ ਹੁਣ ਪਤਾ ਲੱਗ, ਕਿਉਂਕਿ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਆਪਾਂ ਦੇਖਦੇ ਹਾਂ ਕਿ ਜਨਤਾ ਨਹੀਂ ਬੋਲਦੀ ਇੰਨਾ, ਅਗਲਾ ਲੱਗ ਗਿਆ ਠੀਕ ਹੈ ਜੀ। ਹੁਣ ਪਰ ਜਦੋਂ ਹੁਣ ਨਵੇਂ ਮੀਟਰ ਲੱਗੇ, ਬਿੱਲ ਆਉਣ ਲੱਗੇ ਨੇ, ਹੁਣ ਸਭ ਦੀਆਂ ਅੱਖਾਂ ਖੁੱਲ੍ਹੀਆਂ ਨੇ ਵੀ ਇਹ ਕੀ ਹੋ ਰਿਹਾ।
ਜੇ ਤੁਹਾਡੇ ਨਾਲ ਵੀ ਇਹ ਹੋ ਰਿਹਾ ਦੋਸਤੋ, ਤੁਸੀਂ ਆਵਾਜ਼ ਚੁੱਕੋ, ਪੁੱਛੋ ਮਹਿਕਮੇ ਨੂੰ ਕੀ ਹੋ ਕੀ ਰਿਹਾ ਹੈ, ਸਮਾਰਟ ਮੀਟਰ ਤੋਂ ਬਾਅਦ ਸਾਡਾ ਬਿੱਲ ਕਿਵੇਂ ਵੱਧ ਰਿਹਾ ਹੈ? ਤੁਹਾਡੀ ਖਪਤ ਵਧੀ ਨਹੀਂ, ਤੁਹਾਡਾ ਬਿੱਲ ਕਿਵੇਂ ਵੱਧ ਗਿਆ, ਹੈ ਨਾ? ਤੇ ਸਮਾਰਟ ਮੀਟਰ ਦੀ ਰੀਡਿੰਗ ਚੈੱਕ ਕਰਨ ਤੋਂ ਬਾਅਦ ਤੁਸੀਂ ਵੀ ਦੇਖੋ ਕਿ ਤੁਹਾਡਾ ਬਿੱਲ ਸਮਾਰਟ ਮੀਟਰਿੰਗ ਜੋ ਤੁਹਾਨੂੰ ਸ਼ੋਅ ਕਰ ਰਿਹਾ, ਬਿੱਲ ਓਨਾ ਹੀ ਬਣਿਆ ਜਾਂ ਫਰਕ ਹੈ ਕਿਤੇ? ਕਿਤੇ ਨਾ ਕਿਤੇ ਫਰਕ ਹੈਗਾ।
ਇਸ ਵੱਲ
ਚੈੱਕ ਕਰੋ ਤੇ ਸਵਾਲ ਕਰੋ, ਮਹਿਕਮੇ ਨੂੰ ਸਵਾਲ ਕਰੋ, ਸਰਕਾਰ ਨੂੰ ਸਵਾਲ ਕਰੋ ਕਿ ਸਰਕਾਰ, ਤੁਹਾਡੀਆਂ ਅੱਖਾਂ 'ਚ ਕਿਤੇ ਘੱਟਾ ਤਾਂ ਨਹੀਂ ਪਾਈ ਜਾਂਦੀ? ਕਿਉਂ, ਕੀ ਖਿਆਲ ਹੈ?
ਬਸ ਜੀ, ਧਿਆਨ ਕਰੋ, ਸਾਡੇ ਵੱਲ ਥੋੜਾ ਗੌਰ ਕਰੋ ਤੇ ਜਾਗੋ ਗਾਹਕ ਜਾਗੋ। ਜਾਗੋ ਗਾਹਕ ਜਾਗੋ।